ਅਵਾਰਾ ਕੁੱਤਿਆਂ ਦਾ ਆਤੰਕ ਇੱਕ ਵਾਰ ਫਿਰ ਵੇਖਣ ਨੂੰ ਮਿਲਿਆ ਹੈ। ਸੋਲਾਂ ਸਾਲਾ ਕੁੜੀ ਜੋ ਕਿ ਆਪਣੇ ਰਿਸ਼ਤੇਦਾਰਾਂ ਦੇ ਨਾਲ ਹੋਲੀ ਖੇਡ ਰਹੀ ਸੀ ਤੇ ਹੋਲੀ ਖੇਡਦਿਆਂ ਕੁੱਤਿਆਂ ਦੇ ਵੱਲੋਂ ਉਸ ਤੇ ਅਟੈਕ ਕਰ ਦਿੱਤਾ ਜਾਂਦਾ ਹੈ ਤੇ ਬਹੁਤ ਹੀ ਮੁਸ਼ਕਲਾਂ ਦੇ ਨਾਲ ਇਸ ਕੁੜੀ ਦੀ ਜਾਨ ਬਚਾਈ ਗਈ ਹੈ। ਜੀ ਹਾਂ, ਕੁੱਤਿਆਂ ਦੇ ਵੱਲੋਂ ਉਸ ਦੇ ਚਿਹਰੇ ਤੇ ਅਟੈਕ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਕੁੜੀ ਨੂੰ ਸਿਵਲ ਹਸਪਤਾਲ ਦੇ ਵਿੱਚ ਐਡਮਿਟ ਕਰਵਾਇਆ ਗਿਆ ਹੈ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਤੇ ਦੱਸਣਯੋਗ ਹੈ ਕਿ Khanna ਦੇ ਵਿੱਚ ਇਹ ਸਾਰੀ ਘਟਨਾ ਵਾਪਰਦੀ ਹੈ।
ते मेरे को कुत्ता खा गया था।
गली वाला कुत्ता या किसी के घर पे रखा था?
नहीं, घर पे नहीं रखा था, गली वाला कुत्ता था पागल।
अच्छा, ह- ह- हल्का हुआ था कुत्ता?
आहो।
अकेले थे आप?
और।
साथ में कोई नहीं था?
नहीं।
बचे कैसे? किसी ने छुड़वाया फिर आपको?
नहीं, मैं खुद ही छुट्टी से मैंने उसके ईंट मार दी थी, पत्थर कुत्ते के।
अच्छा।
फिर वो भाग गया था।
ਸਰ, ਇੱਕ ਪੇਸ਼ੈਂਟ ਆਇਆ, ਨੈਣਾ ਨਾਮ ਦਾ ਪੇਸ਼ੈਂਟ ਹੈ, ਸੋਲਾਂ ਸਾਲ ਦੀ ਫੀਮੇਲ ਹੈ। ਉਹ ਹਿਸਟਰੀ ਆਈ ਸੀ ਵੀ ਸਾਨੂੰ ਗਲੀ ਦੇ ਅਵਾਰਾ ਕੁੱਤੇ ਨੇ ਕੱਟ ਲਿਆ ਹੈ ਅਤੇ ਅਸੀਂ ਜਦੋਂ ਦੇਖਿਆ ਤਾਂ ਉਹਨਾਂ ਦੇ ਰੜੀ ਹੈਗੀ ਆ ਆਪਣੀ ਰਾਈਟ ਸਾਈਡ ਗੱਲ੍ਹ ਦੇ ਉੱਤੇ ਕਾਫੀ ਬੜਾ ਵੂੰਡ ਹੈ ਅਤੇ ਨੀ ਦੇ ਉੱਤੇ ਹੈ, ਕਾਫੀ ਜ਼ਿਆਦਾ ਕੱਟਿਆ। ਅਤੇ ਆਪਾਂ ਉਹਨਾਂ ਦੇ ਪੇਰੈਂਟਸ ਦੀ ਵੇਟ ਕਰ ਰਹੇ ਹਾਂ, ਉਹਨਾਂ ਦੇ ਪੇਰੈਂਟਸ ਦੀ ਵੇਟ ਆ। ਫਸਟ ਏਡ ਦੇ ਤੀ ਹੈ ਅਤੇ ਇੱਕ ਟੀਕਾ ਹੁੰਦਾ ਜਿਹੜਾ ਜ਼ਖਮ ਦੇ ਵਿੱਚ ਲੱਗਦਾ ਹੈ, ਉਹ ਕੰਸੈਂਟ ਤੋਂ ਬਿਨਾਂ ਨਹੀਂ ਲੱਗਦਾ। ਉਹਦੇ ਪੇਰੈਂਟਸ ਦੀ ਵੇਟ ਕਰ ਰਹੇ ਹਾਂ, ਪੇਰੈਂਟਸ ਆ ਜਾਣਗੇ, ਸਾਈਨ ਕਰਕੇ ਆਪਾਂ ਉਹਨਾਂ ਨੂੰ ਇੰਜੈਕਸ਼ਨ ਲਗਾ ਦਾਂਗੇ ਅਤੇ ਫਰਦਰ ਸਰਜਨ ਦੀ ਓਪੀਨੀਅਨ ਲੈ ਕੇ ਜੇ ਐਡਮਿਟ ਕਰਨਾ ਹੋਊਗਾ ਤਾਂ ਐਡਮਿਟ ਕਰ ਲਾਂਗੇ ਜਾਂ ਆਪਾਂ ਟਰੀਟਮੈਂਟ ਦੇ ਦਾਂਗੇ। ਕਾਫੀ ਕੱਟਿਆ ਵੈਸੇ ਉਹਦਾ।